ਕੁਝ ਘੰਟੇ ਪਹਿਲਾਂ Trump ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਭਈ ਸ਼ੁਰੂਆਤ 'ਚ ਹੀ ਉਹ ਨੈਸ਼ਨਲ ਐਮਰਜੈਂਸੀ ਡਿਕਲੇਅਰ ਕਰਨਗੇ, ਮਿਲਟਰੀ ਨੂੰ ਯੂਜ਼ ਕੀਤਾ ਜਾਊਗਾ ਮਾਸ ਡਿਪੋਰਟੇਸ਼ਨ ਦੇ ਲਈ। ABC ਇਹ ਰਿਪੋਰਟ ਕਰ ਰਿਹਾ, ਕਹਿੰਦੇ ਪਈ ਅਮਰੀਕਾ ਦੀ ਹਿਸਟਰੀ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਸਭ ਤੋਂ ਵੱਡੀ ਡਿਪੋਰਟੇਸ਼ਨਸ 11 ਮਿਲੀਅਨ ਜਿਹੜੇ ਇਲੀਗਲ ਇਮੀਗ੍ਰੈਂਟਸ ਆ ਉਹਨਾਂ ਦੀ ਹੋਊਗੀ। ਇਹ ABC report ਕਰ ਰਿਹਾ ਹੈਗਾ। ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਇਹ ਪੋਸਟ ਜਿਹੜੀ ਪਾਈ ਹੈਗੀ ਆ। Trump ਉਹਨਾਂ ਨੇ ਕਿਹਾ ਬਿਲਕੁਲ ਇਹ ਸੱਚ ਹੈਗਾ ਜਿਹੜੀ ਸਟੇਟਮੈਂਟ ਹੈਗੀ ਆ। ਸੋ ਡੇ 1 ਕਹਿੰਦੇ ਪਈ "I will launch the largest deportation program in American history to get the criminals out." ਇਹ ਉਹਨਾਂ ਨੇ ਮੈਡੀਸਨ ਸਕੁਅਰ ਗਾਰਡਨ ਜਿਹੜੀ ਇੱਕ ਰੈਲੀ ਹੋਈ ਸੀ ਇਲੈਕਸ਼ਨ ਤੋਂ ਪਹਿਲਾਂ, ਉਹਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ। ਉਹਦੇ ਚ ਉਹਨਾਂ ਨੇ ਇਹ ਵੀ ਕਿਹਾ ਸੀ ਵੀ "I will rescue every city and town that has been invaded and conquered, and we will put these vicious and bloodthirsty criminals in jail and then kick them the hell out of our country as fast as possible." ਇਹ ਖਾਸ ਕਰਕੇ ਉਹਨਾਂ ਨੇ ਕ੍ਰਿਮੀਨਲ ਲੋਕਾਂ ਨੂੰ ਜਾਂ ਜਿਨ੍ਹਾਂ ਦੀ ਕੋਈ ਕ੍ਰਿਮੀਨਲ ਐਕਟੀਵਿਟੀ ਹੋਈ ਆ, ਉਹਨਾਂ ਦੇ ਸਬੰਧ ਦੇ ਵਿੱਚ ਕਿਹਾ ਸੀਗਾ। ਉਹਨਾਂ ਨੇ ਹਾਰਡ ਲਾਈਨਰਸ ਚੁਣੇ ਹੈਗੇ ਆ ਆਪਣੀ ਕੀ ਕੈਬਨਿਟ ਪੋਜੀਸ਼ਨਸ ਦੇ ਵਿੱਚ। ਸਾਊਥ ਡਕੋਟਾ ਦੀ ਗਵਰਨਰ ਕ੍ਰਿਸਟੀ ਨੋਐਮ, ਉਹਨਾਂ ਨੂੰ ਹੋਮਲੈਂਡ ਸਿਕਿਉਰਿਟੀ ਦਾ ਸੈਕਟਰੀ ਚੁਣਿਆ ਗਿਆ ਆ, ਸੈਨੇਟ ਦੀ ਕਨਫਰਮੇਸ਼ਨ ਹੋਣੀ ਆ। ਸਾਬਕਾ ਐਕਟਿੰਗ US immigration ਤੇ ਕਸਟਮ ਐਨਫੋਰਸਮੈਂਟ ਦੇ ਡਾਇਰੈਕਟਰ ਟੌਮ ਹੋਮਨ, ਉਹਨੂੰ ਬਾਰਡਰ ਜ਼ਾਰ ਚੁਣਿਆ ਗਿਆ ਹੈਗਾ। ਹੋਮਨ ਨੇ ਵੀ ਪਹਿਲਾਂ ਕਿਹਾ ਵੀ ਮਾਸ ਡਿਪੋਰਟੇਸ਼ਨ ਹੋਊਗੀਆਂ ਉਹਨਾਂ ਦੀਆਂ ਜਿਹੜੀਆਂ ਇੰਟਰਵਿਊਜ਼ ਹੈਗੀਆਂ ਉਹਨਾਂ ਦੇ ਦੌਰਾਨ। ਤੇ ਪੂਰੀ ਕੈਂਪੇਨ ਦੇ ਦੌਰਾਨ Trump ਉਹਨਾਂ ਨੇ ਇਹ ਕਿਹਾ ਵੀ ਨੈਸ਼ਨਲ ਗਾਰਡਸ ਜੋ ਆ ਉਹ ਡਿਪੋਰਟੇਸ਼ਨ ਦੀ ਹੈਲਪ ਕਰਨਗੇ, ਕਿਉਂਕਿ ਹੋਮਲੈਂਡ ਸਿਕਿਉਰਿਟੀ ਦੇ ਕੋਲ ਤਾਂ ਲਿਮਟਿਡ ਐਕਸੈਸ ਆ, ਲਿਮਟਿਡ ਜਿਹੜੇ ਬੰਦੇ ਹੈਗੇ ਆ। ਅੱਜ ਤੱਕ ਕਹਿੰਦੇ ਵੀ 11 ਮਿਲੀਅਨ ਦੇ ਕਰੀਬ ਅਨਆਥੋਰਾਈਜ਼ਡ ਮਾਈਗ੍ਰੈਂਟਸ USA ਦੇ ਵਿੱਚ ਰਹਿ ਰਹੇ ਆ ਵਿਦਆਊਟ ਲੀਗਲ immigration ਸਟੇਟਸ, ਤੇ ਉਹਨਾਂ ਨੂੰ ਰਿਮੂਵ ਕਰਨ ਦੇ ਲਈ ਬਿਲੀਅਨਸ ਆਫ ਡਾਲਰ ਵੀ ਚਾਹੀਦਾ ਹੈਗਾ ਆ। ABC news ਦੇ ਚੀਫ ਗਲੋਬਲ ਅਫੇਅਰਸ ਦੇ ਕਰਸਪੋਂਡੈਂਟ ਮਾਰਥਾ ਰੈਡਿਟਸ ਨੇ ਇਹ ਰਿਪੋਰਟ ਕੀਤਾ ਸੀ ਵੀ California ਦੇ ਵਿੱਚ Trump ਹੋਣਾ ਦੀ ਇਮੀਗ੍ਰੇਸ਼ਨ ਤੇ ਮਾਸ ਡਿਪੋਰਟੇਸ਼ਨ ਪਲਾਨ ਦਾ ਐਗਰੀਕਲਚਰ ਦੇ ਉੱਤੇ ਕਿੰਨਾ ਕੁ ਜ਼ਿਆਦਾ ਜਿਹੜਾ ਅਸਰ ਪਊਗਾ। ਤੇ ਉਹਨਾਂ ਨੇ ਇਹ ਕਿਹਾ ਵੀ ਜੇ ਤੁਸੀਂ ਸਨ ਮਾਈਕੀਨ ਵੈਲੀ, ਜਿਹੜਾ ਫ੍ਰਿਜ਼ਨੋ ਏਰੀਆ ਜਾਂ ਹੋਰ ਉਧਰ ਜਾਓਗੇ, ਤੇ ਤੁਹਾਨੂੰ ਸਪੈਨਿਸ਼ ਲੋਕਾਂ ਤੋਂ ਬਿਨਾਂ ਹੋਰ ਕੋਈ ਉੱਥੇ ਕੰਮ ਕਰਦਾ ਨਹੀਂ ਮਿਲਣਾ, ਬਹੁਤ ਘੱਟ ਹੋਰ ਜਿਹੜੇ ਲੋਕ ਆ ਉਹ ਮਿਲੂਗੇ। ਜੇ ਉੱਦਾਂ ਦੇ ਲੋਕਾਂ ਨੂੰ, ਉੱਦਾਂ ਦੀ ਵਰਕ ਫੋਰਸ ਨੂੰ ਤੁਸੀਂ ਮਾਸ ਡਿਪੋਰਟੇਸ਼ਨ ਕਰੋਗੇ, ਕਹਿੰਦੇ ਪਈ ਇਹ literally stop because the food system won't move, country will stop. ਇਹ ਉਹਨਾਂ ਨੇ ਜਿਹੜਾ ਇੱਕ ਫਾਰਮਰਸ ਲੀਗ ਆ ਉਹਦੇ ਇੱਕ ਭਾਸ਼ਣ ਦੇ ਦੌਰਾਨ ਕਿਹਾ।
ਜੀ ਬਿਲਕੁਲ। ਅਗਲੀ ਜਿਹੜੀ ਨਾਲ ਹੀ ਹਰਜੋਤ ਸਿੰਘ ਜੀ ਗੱਲਾਂ ਜਿਹੜੀਆਂ ਇਸ ਦੇ ਵਿੱਚ ਐਡ ਕਰਦੇ ਜਾਈਏ, Trump ਹੁਣਾਂ ਨੇ ਸੁਜੈਸਟ, ਜਿੱਦਾਂ ਤੁਸੀਂ ਦੱਸਿਆ ਵੀ ਉਹ ਨੈਸ਼ਨਲ ਐਮਰਜੈਂਸੀ ਤਾਂ ਉਹ ਕਰਨੀ ਓ ਕਰਨੀ ਆ। ਉਧਰ Trump ਹੁਣਾਂ ਦੀਆਂ ਜਿਹੜੀਆਂ ਲੇਟੈਸਟ ਕੈਬਨਿਟ ਪਿਕਸ ਦੇ ਵਿੱਚ ਕਹਿੰਦੇ ਵੀ ਉਹ ਟ੍ਰੈਜਰੀ ਸਕੱਤਰ ਨੂੰ ਲੈ ਕੇ ਜਿਹੜਾ ਉਹ ਸੋਚਦੇ ਆ ਵੀ ਉਹ ਕੌਣ ਜਿਹੜੇ ਉਸ ਨੂੰ ਬਣਾਇਆ ਜਾ ਸਕਦਾ ਆ। ਕਹਿੰਦੇ ਵੀ ਉਹਨਾਂ ਨੇ ਟੌਪ ਦੇ ਜਿਹੜੇ ਕੈਂਡੀਡੇਟਸ ਆ, ਉਹਨਾਂ ਨੂੰ ਇੰਟਰਵਿਊ ਕਰਨ ਦੇ ਲਈ ਮਾਰਾਲਾਗੋ ਫਲੋਰੀਡਾ ਦੇ ਵਿੱਚ ਸੱਦਿਆ ਆ। ਕੈਵਿਨ ਵਾਰਸ਼, ਇਹ ਸਾਬਕਾ ਫੈਡਰਲ ਰਿਜ਼ਰਵ ਦੇ ਗਵਰਨਰ ਰਹੇ ਆ। ਇਹਨਾਂ ਨੂੰ ਮਾਰਕ ਰੋਵਨ, ਇੱਕ ਵਾਲ ਸਟਰੀਟ ਦੇ ਬਿਲੀਅਨਰ ਆ, ਉਹਨਾਂ ਨੂੰ ਕਹਿੰਦੇ ਵੀ ਮੁਲਾਕਾਤ ਦੇ ਲਈ ਸੱਦਿਆ ਆ। ਕਹਿੰਦੇ ਵੀ Trump ਹੁਣੀ ਉਮੀਦ ਇਹ ਜਿਹੜੀਆਂ ਕਿਆਸ ਰਹੀਆਂ ਨੇ ਵੀ ਹਾਵਰਡ ਲੁਟਨਿਕ, ਇਹ ਚੀਫ ਐਗਜ਼ੈਕਟਿਵ ਨੇ ਵਾਲ ਸਟਰੀਟ ਫਰਮ ਕੈਂਟਰ ਫਿਟਸਜੈਰਲਡ ਦੇ, ਤੇ ਜਾਂ ਜਿਹੜੇ ਸਕਾਟ ਬੈਸੈਂਟ, ਇਨਵੈਸਟਮੈਂਟ ਫਰਮ ਕੀ ਸਕੁਏਅਰ ਕੈਪੀਟਲ ਮੈਨੇਜਮੈਂਟ ਦੇ ਆ। ਇਹਨਾਂ ਚਾਰ ਜਾਣਿਆਂ ਦੇ ਉੱਤੇ ਜਿਹੜੀ ਨਜ਼ਰ ਬਣੀ ਪਈ, ਇਹਨਾਂ ਚਾਰਾਂ ਚੋਂ ਇੱਕ ਜਾਣੇ ਨੂੰ ਜਿਹੜਾ ਉਹ ਲਿਆਂਦਾ ਜਿਹੜਾ ਉਹ ਜਾ ਸਕਦਾ ਆ। ਕਿ ਇਸ ਤਰੀਕੇ ਦੀ Trump ਉਹਨਾਂ ਦੀ ਇਕਨੋਮਿਕ ਪਾਲਿਸੀ ਜਿਹੜੀ ਉਹ ਰਹੂਗੀ, ਇਸ ਨੂੰ ਲੈ ਕੇ ਕਈ ਤਰੀਕੇ ਦੀਆਂ ਕਿਆਸਰਾਈਆਂ ਚੱਲ ਰਹੀਆਂ ਆ। ਵੱਡੇ ਪੱਧਰ ਦੇ ਉੱਤੇ ਲੋਕਾਂ ਨੇ ਇਕਨੋਮੀ ਨੂੰ ਲੈ ਕੇ ਇਸ ਵਾਰ ਜਿਹੜੀ ਉਹ ਵੋਟ ਕੀਤੀ। ਮੌਜੂਦਾ ਪ੍ਰਸ਼ਾਸਨ ਦੀ ਇਕਨੋਮਿਕ ਪਾਲਿਸੀਜ਼ ਤੋਂ ਨਾਖੁਸ਼ ਹੁੰਦੇ ਹੋਏ, ਇਮੀਗ੍ਰੇਸ਼ਨ ਪਾਲਿਸੀਜ਼ ਤੋਂ ਨਾਖੁਸ਼ ਹੁੰਦੇ ਹੋਏ ਉਹਨਾਂ ਨੇ Trump ਹੁਣਾਂ ਨੂੰ ਮੌਕਾ ਦਿੱਤਾ ਆ। ਇਹਨਾਂ ਨੇ ਕਿਹਾ ਵੀ ਮੈਂ ਟੈਰਿਫਸ ਹਰ ਇੱਕ ਦੇ ਉੱਤੇ ਜਿਹੜੇ ਉਹ ਲਾ ਦੇਣੇ ਹੈਗੇ ਆ। ਮਾਸ ਡੈਪੋਟੇਸ਼ਨਸ, ਡੀਰੈਗੂਲੇਸ਼ਨ ਦੀ ਉਹਨਾਂ ਨੇ ਗੱਲ ਕੀਤੀ ਆ। ਫੈਡਰਲ ਰਿਜ਼ਰਵ ਦੇ ਜਿਹੜੇ ਚੇਅਰਮੈਨ ਆ, ਉਹਨਾਂ ਨੂੰ ਇਹ ਆਪਣੇ ਕੋਲੋਂ ਲਾ ਤਾਂ ਨਹੀਂ ਸਕਦੇ। ਜੇ ਕੋਈ ਖਾਲੀ ਹੁੰਦਾ ਆ ਅਹੁਦਾ ਤੇ ਉਹਦੇ ਵਿੱਚ ਅਪਾਇੰਟਮੈਂਟਸ ਜਿਹੜੀਆਂ ਆ ਉਹ ਕੀਤੀਆਂ ਜਾ ਸਕਦੀਆਂ ਹੁੰਦੀਆਂ। ਹਾਲ ਦੀ ਘੜੀ ਫੈਡਰਲ ਰਿਜ਼ਰਵ ਦੇ ਉੱਤੇ ਕੋਈ ਜਿਹੜੀ ਥਾਂ ਆ ਉਹ ਖਾਲੀ ਨਹੀਂ ਹੈਗੀ। ਇੰਟਰਸਟ ਰੇਟਸ ਨੂੰ ਘਟਾਉਣ ਦੀ ਆ ਇਹ ਲਗਾਤਾਰ ਜਿਹੜਾ ਉਹ ਦਬਾਅ ਪਾਉਂਦੇ ਰਹਿੰਦੇ ਆ। ਸੋ ਹੁਣ ਦੇਖੋ ਅੱਗੇ ਇਸ ਦੇ ਵਿੱਚ ਕੀ ਬਣਦਾ ਆ। ਜੇ ਸੋ ਫਾਰ Trump ਉਹਨਾਂ ਦੀ ਐਡਮਿਨਿਸਟ੍ਰੇਸ਼ਨ ਦੇ ਉੱਤੇ ਹਰਜੋਤ ਸਿੰਘ ਜੀ ਨਜ਼ਰ ਮਾਰੀਏ, ਰਾਬਰਟ ਕੈਨੇਡੀ ਜੂਨੀਅਰ ਹੈਲਥ ਦੇ secretary, Marco Rubio secretary of state, Doug Burgum ਇਹ interior secretary, Pete Hegseth defence secretary, Chris Wright energy secretary, Matt Gaetz attorney general, Kristi Noem homeland security ਦੇ, ਬ੍ਰੈਂਡਨ ਕਾਰ FCC ਦੇ ਜਿਹੜੇ chairman, Tulsi Gabbard department director of intelligence, Lee Zeldin EPA ਦੇ ਐਡਮਿਨਿਸਟ੍ਰੇਟਰ, ਰਾਮਾਸਵਾਮੀ ਤੇ Elon Musk department of governor ਜਿਹੜੀ ਐਫੀਸ਼ੀਐਂਸੀ ਡੌਜ ਦੇ ਜਿਹੜੇ ਉਹਨਾਂ ਨੂੰ ਉਸ ਦੇ ਵਿੱਚ ਲਾਇਆ ਹੈਗਾ ਆ। ਵਾਸ਼ਿੰਗਟਨ ਦੀ ਐਸਟੈਬਲਿਸ਼ਮੈਂਟ ਦੇ ਵਿੱਚ ਇਸ ਟਾਈਮ ਪੂਰੀ ਤਰ੍ਹਾਂ ਭੁਚਾਲ ਆਇਆ ਪਿਆ ਹੈ, ਚਾਹੇ ਉਹ ਡੈਮੋਕ੍ਰੇਟਸ ਨੇ, ਚਾਹੇ ਉਹ ਰਿਪਬਲਿਕਨਸ ਨੇ, ਜਾਂ ਜਿਸ ਤਰੀਕੇ ਦੇ ਨਾਲ ਵਾਸ਼ਿੰਗਟਨ DC ਕੰਮ ਕਰਦਾ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਕੀ ਕੁਛ ਜਿਹੜਾ ਉਹ ਹੋ ਸਕਦਾ ਆ। ਉਧਰ ਬਾਈਡਨ ਹੁਣੀ ਤੇ ਉਸ ਦੇ ਨਾਲ ਨਾਲ ਕਈ ਜਿਹੜੇ ਲੈਫਟ ਲੀਨਿੰਗ ਸਟੇਟਸ ਦੇ ਜਿਹੜੇ ਅਟਾਰਨੀ ਜਨਰਲਸ ਆ, ਉਹ ਕਹਿੰਦੇ ਵੀ ਇੱਕ ਕੰਧ ਉਸਾਰਨ ਦੀ ਕੋਸ਼ਿਸ਼ ਕਰ ਰਹੇ ਆ, ਮਤਲਬ ਫਿਜ਼ੀਕਲ ਕੰਧ ਨਹੀਂ, ਵੀ ਇਦਾਂ ਦੇ ਕਾਨੂੰਨ ਜਾਂ ਇਦਾਂ ਦੇ ਜਿਹੜੇ ਉਸ ਦੇ ਵਿੱਚ ਚੇਂਜਸ ਲਿਆਉਣ ਦੀ ਕੋਸ਼ਿਸ਼ ਕਰ ਰਹੇ ਆ ਵੀ ਤਾਂ ਜੋ Trump ਹੁਣੀ ਆ ਕੇ ਕਹਿੰਦੇ ਵੀ ਇਹਨਾਂ ਮਹਿਕਮਿਆਂ ਨੂੰ ਡਿਸਮੈਂਟਲ ਜਿਹੜਾ ਆ ਉਹ ਪੂਰੀ ਤਰ੍ਹਾਂ ਜਿਹੜਾ ਉਹ ਨਾ ਕਰ ਦੇਣ। ਸੋ ਇਹ ਹੁਣ ਇੱਕ ਚੀਜ਼ ਜਿਹੜੀ ਦੇਖਣ ਵਾਲੀ ਰਹੇਗੀ। ਉਧਰ ਰੀਸੈਸ ਅਪਾਇੰਟਮੈਂਟਸ ਨੂੰ ਲੈ ਕੇ ਮਿਚ ਮਕੋਨਲ ਹੋਣਾ ਨੇ ਇੱਕ ਹਿਸਾਬ ਦੇ ਨਾਲ ਨਾ ਕਰ ਦਿੱਤੀ ਆ ਵੀ ਜਿਹੜੇ ਸੈਨੇਟ ਦੇ ਮਾਈਨੋਰਟੀ ਇਸ ਟਾਈਮ ਲੀਡਰ ਨੇ ਰਿਪਬਲਿਕਨ ਪਾਰਟੀ ਵੱਲੋਂ, ਤੇ ਜਿਹੜੀਆਂ ਰੀਸੈਸ ਅਪਾਇੰਟਮੈਂਟ ਦੇ ਉੱਤੇ ਹੁਣ ਜਿਹੜੇ ਮਾਗਾ ਵਾਲੇ ਆ, Trump ਦੇ ਜਿਹੜੀ ਸ਼ਖਸੀ ਪੂਜਾ ਕਰਨ ਵਾਲੇ ਆ, ਉਹ ਬਿਲਕੁਲ ਇਸ ਟਾਈਮ ਮਿਚ ਮਕੋਨਲ ਦੇ ਉਲਟ ਜਿਹੜੇ ਉਹ ਹੋ ਗਏ ਆ, ਜਦੋਂ ਉਹਨਾਂ ਨੇ ਇੱਕ ਇਸ ਤਰੀਕੇ ਦਾ ਰਿਐਕਟ ਜਿਹੜਾ ਉਹ ਦਿੱਤਾ ਵੀ ਰੀਸੈਸ ਅਪਾਇੰਟਮੈਂਟਸ ਨਹੀਂ ਹੋਣਗੀਆਂ। ਮਿਚ ਮਕੋਨਲ ਨੇ ਕਹਿੰਦੇ ਵੀ Trump ਦੀ ਟੀਮ ਨੂੰ ਇਹ ਬਿਆਨ ਦੇ ਦਿੱਤਾ, "There will be no recess appointments." Trump ਹੁਣੀ ਇਹ ਉਮੀਦ ਕਰ ਰਹੇ ਸੀ ਵੀ ਰੀਸੈਸ ਅਪਾਇੰਟਮੈਂਟਸ ਨਾਲ ਜਿਹੜੇ ਕੁਝ ਵਿਵਾਦਿਤ ਨਾਮ ਉਹਨਾਂ ਨੇ ਚੁਣੇ ਆ, ਵੀ ਉਹਨਾਂ ਨੂੰ ਉਹਨਾਂ ਅਹੁਦਿਆਂ ਦੇ ਉੱਤੇ ਲਾ ਸਕਦੇ ਆ ਜਿਸ ਦੇ ਵਿੱਚ ਕਿਸੇ ਵੀ ਤਰੀਕੇ ਦੀ ਅਪਰੂਵਲ ਉਹਨਾਂ ਨੂੰ ਸੈਨੇਟ ਦੀ ਲੈਣ ਦੀ ਲੋੜ ਨਹੀਂ ਪਊਗੀ। ਨਵੇਂ ਜਿਹੜੇ ਆ ਰਹੇ ਮੈਜੋਰਟੀ ਦੇ ਲੀਡਰ ਸੈਨੇਟਰ ਥਿਊਨ ਆ, ਉਹ ਕਿਸ ਤਰੀਕੇ ਦੇ ਨਾਲ Trump ਹੁਣਾਂ ਦੀ ਇਸ ਦੇ ਵਿੱਚ ਸਹਾਇਤਾ ਕਰ ਸਕਣਗੇ, ਇਹ ਜਿਹੜੀ ਦੇਖਣ ਵਾਲੀ ਗੱਲ ਆ। ਸੁਪਰੀਮ ਕੋਰਟ ਦਾ ਇੱਕ ਫੈਸਲਾ ਆਇਆ ਸੀ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਇੱਕ ਵੀ ਜਣਾ ਆ ਕੇ ਸੈਨੇਟ ਨੂੰ ਓਪਨ ਕਰਕੇ ਚਾਲੂ ਜਿਹੜਾ ਉਹ ਕਰਕੇ ਰੱਖ ਸਕਦਾ ਹੈਗਾ ਆ। ਸੋ ਰੀਸੈਸ ਅਪਾਇੰਟਮੈਂਟਸ ਦੇ ਉੱਤੇ ਕਹਿੰਦੇ ਵੀ ਹੁਣ ਇੱਕ ਨਵਾਂ ਪ੍ਰਸ਼ਨ ਚਿੰਨ੍ਹ ਇਹਨਾਂ ਦਾ ਬਣ ਚੁੱਕਾ ਹੈ। ਸਭ ਤੋਂ ਵੱਡੇ ਜਿਹੜੇ ਵਿਵਾਦਿਤ ਨਾਵਾਂ ਦੇ ਵਿੱਚੋਂ ਮੈਟ ਗੇਟਸ ਜਿਹੜੇ ਅਟਾਰਨੀ ਜਨਰਲ ਦੇ ਲਈ ਆ, ਉਸ ਨੂੰ ਲੈ ਕੇ ਤੇ ਇੱਥੋਂ ਤੱਕ ਕਿ ਜਿਹੜੇ ਡਿਫੈਂਸ ਸੈਕਟਰੀ ਹੈਗਸੈਥ ਆ ਤੇ ਤੁਲਸੀ ਗਬਰਡ ਜਿਹੜੀ ਇੰਟੈਲੀਜੈਂਸ ਦੀ ਡਾਇਰੈਕਟਰ ਜਿਹੜੀ ਲਾਉਣੀ ਆ, ਉਸ ਨੂੰ ਲੈ ਕੇ ਜਿਹੜੀ ਸਭ ਤੋਂ ਜ਼ਿਆਦਾ ਇਸ ਟਾਈਮ ਚਰਚਾ ਜਿਹੜੀ ਉਹ ਛਿੜੀ ਪਈ ਆ।